ਫਸਟ ਫੇਜ਼ ਦੇ ਵਿੱਚ ਸਰਵੀਲਾਂਸ ਕੈਮਰੇ ਲਗਾਏ ਗਏ ਹੈਗੇ ਨੇ। ਚੰਡੀਗੜ੍ਹ ਦੀ ਤਰਜ਼ ਤੇ ਮੁਹਾਲੀ ਪੁਲਿਸ ਹਾਈਟੈਕ ਹੋ ਗਈ ਹੈ। ਪਹਿਲਾ ਸਵਾਲ ਕਿ ਕਿੰਨਾ ਕੁ ਟ੍ਰੈਫਿਕ ਪੁਲਿਸ ਨੂੰ ਰਾਹਤ ਮਿਲੇਗੀ, ਦੂਸਰਾ ਇਸ ਦੇ ਨਾਲ ਵਾਇਲੇਸ਼ਨ ਘਟੇਗੀ ਤੇ ਤੀਸਰਾ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਵੀ ਪੈਰਲਲ ਕੋਈ ਹਜੇ ਪ੍ਰੋਗਰਾਮ ਚਲਾਉਂਗੇ ਜਾਂ ਹੁਣ ਪਹਿਲੇ ਦਿਨ ਤੋਂ ਹੀ ਜਿਹੜੇ ਹੈਗੇ ਚਲਾਨ ਕੱਟਣੇ ਸ਼ੁਰੂ ਕਰ ਦਿੱਤੇ? ਕਿਉਂਕਿ ਇਹਦੇ ਵਿੱਚ ਆ ਰਿਹਾ ਸੀ ਤਕਰੀਬਨ 80 ਚਲਾਨ ਜਿਹੜੇ ਹੈਗੇ ਨੇ ਹੁਣ ਤੱਕ ਭੇਜੇ ਜਾ ਚੁੱਕੇ ਨੇ ਵਾਇਲੇਸ਼ਨ ਕਰਨ।
ਬੇਸਿਕਲੀ ਜਿਹੜਾ ਇਹ ਸਾਡੇ ਸਰਕਾਰ ਦਾ ਬੜਾ ਵਧੀਆ ਉਪਰਾਲਾ ਹੈ, ਸਾਡੇ ਐਸਐਸਪੀ ਸਾਹਿਬ mohali ਤੇ ਐਮਐਲਏ ਸਾਹਿਬ ਦਾ ਵੀ ਬਹੁਤ ਵਧੀਆ ਉਪਰਾਲਾ ਹੈ, ਜਿਹੜਾ ਇਹਨਾਂ ਨੇ ਇੱਥੇ ਸਾਰੀ mohali ਦੇ ਵਿੱਚ ਕੈਮਰੇ, ਪਹਿਲਾਂ ਤੇ ਅਸੀਂ ਕੈਮਰੇ ਆਪਣੇ ਤੌਰ ਤੇ ਵੀ ਲਵਾਏ ਸੀਗੇ, ਜਿਹੜੇ ਜਿਹੜੇ ਸਾਨੂੰ ਹੌਟਸਪੌਟ ਜੇ ਲੱਗਦੇ ਸੀ, ਜਿਹਦੇ ਤੇ ਵੀ ਉਹਦੇ 'ਚ ਅਸੀਂ ਲਵਾਏ ਹੋਏ ਸੀ, ਪਰ ਹੁਣ ਜਿਹੜਾ ਹੈ ਇਹ ਸਾਰਾ ਇੰਟੈਗਰੇਟਿਡ ਹੋ ਗਿਆ ਤੇ ਸਾਰੇ ਹੀ ਸ਼ਹਿਰ ਨੂੰ ਮਤਲਬ ਬੜੇ ਵਧੀਆ ਤਰੀਕੇ ਨਾਲ ਕਵਰ ਕੀਤਾ ਹੈ। ਤੇ ਇਹਦੇ ਵਿੱਚ ਮੈਂ ਤੁਹਾਨੂੰ ਇਹਦੇ 'ਚ ਦੱਸਣਾ ਚਾਹੁੰਦਾ ਵੀ ਵਾਇਲੇਸ਼ਨ ਜਿਹੜੀ ਹੈ, ਇਹ ਸਾਡੇ mohali ਵਾਸੀ ਤੇ ਪਹਿਲਾਂ ਹੀ ਬੜੇ ਸਮਝਦਾਰ ਲੋਕ ਹੈ, ਇੱਥੇ ਵਾਇਲੇਸ਼ਨ ਨਹੀਂ ਕਰਦੇ ਤੇ ਨਾ ਹੀ, ਕਿਉਂਕਿ ਚੰਡੀਗੜ੍ਹ ਦੇ ਅਸੀਂ ਪੈਰਲਲ ਇਹ ਉਹ ਕਰ ਰਹੇ ਹਾਂ। ਤੁਸੀਂ ਫਿਰ ਚੰਡੀਗੜ੍ਹ ਦੀ ਤਰਜ਼ ਤੇ ਅਸੀਂ ਹੁਣ ਚੰਡੀਗੜ੍ਹ ਤੋਂ ਵੀ ਉੱਤੇ ਸਾਡੇ ਜਿਹੜੇ ਕੈਮਰੇ ਵੀ ਹੈ, ਉਹਨਾਂ ਤੋਂ ਵੀ ਉੱਪਰ ਵਧੀਆ ਕਨਫੀਗਰੇਸ਼ਨ ਦੇ ਕੈਮਰੇ ਲੱਗੇ ਹੈ, AI ਨਾਲ ਕਨੈਕਟਡ ਹੈ ਤੇ ਸਾਰਾ ਇਹਦਾ ਸਾਰਾ ਸਿਸਟਮ ਜਿਹੜਾ ਹੈ, ਜਦੋਂ ਵੀ ਲੇਟੈਸਟ ਜਿਹੜਾ ਸਿਸਟਮ ਹੁੰਦਾ, ਉਹ ਪਿਛਲੇ ਨਾਲੋਂ ਹਮੇਸ਼ਾ ਹੀ ਵਧੀਆ ਹੁੰਦਾ ਹੈ। ਇੱਕ ਤੇ ਇਹਦੇ ਵਿੱਚ ਸਾਡੀ ਕ੍ਰਾਈਮ ਤੇ ਬੜੀ ਵਧੀਆ mohali ਪੁਲਿਸ ਦੀ ਪਕੜ ਹੋਊਗੀ ਤੇ ਇਹਦੇ 'ਚ ਸਪੋਜ਼ ਕਰੋ ਵੀ ਇੱਕ ਬੰਦਾ ਕੋਈ ਵਾਇਲੇਟ ਕਰਕੇ ਜਾਂਦਾ ਹੈ ਤੇ ਉਹਦੇ ਸਿਰਫ ਨੰਬਰ ਪਾਉਣ ਨਾਲ ਸਾਨੂੰ ਸਾਰੀ ਇਨਫੋਰਮੇਸ਼ਨ ਆ ਜਾਣੀ ਹੈ ਵੀ ਉਹ ਕਿੱਧਰ ਕਿੱਧਰ ਨੂੰ ਗਿਆ ਤੇ ਕਿੱਧਰ ਨੂੰ, ਤੇ ਬੈਕਵਰਡ ਤੇ ਫਾਰਵਰਡ ਲਿੰਕੇਜ ਵੀ ਬੜੀ ਕਲੈਰਿਟੀ ਹੋ ਜਾਣਾ ਵੀ ਰੂਟ ਦਾ, ਮਤਲਬ ਬੈਕਵਰਡ ਤੇ ਫਾਰਵਰਡ ਰੂਟ ਦਾ ਵੀ ਸਾਨੂੰ ਪਤਾ ਲੱਗ ਵੀ ਕਿੱਧਰੋਂ ਆਇਆ ਸੀ ਤੇ ਕਿੱਧਰ ਨੂੰ ਜਾ ਗਿਆ ਹੈ। ਤੇ ਇਹਦੇ 'ਚ ਮੈਂ ਤੁਹਾਨੂੰ ਇੱਕ ਹੋਰ ਵੀ ਗੱਲ ਬੜੀ ਜ਼ਰੂਰੀ ਦੱਸਣਾ ਚਾਹੁੰਦਾ ਵੀ ਜਿੱਦਾਂ ਜਦੋਂ ਇਹ ਅਸੀਂ ਸੀਸੀਟੀਵੀ ਦੀ ਪਹਿਲਾਂ ਵੀ ਬਹੁਤ ਮਦਦ, ਹਿਊਮਨ ਇੰਟੈਲੀਜੈਂਸ ਦੀ ਮਦਦ ਤੇ ਲੈਂਦੇ ਹੀ ਲੈਂਦੇ ਹਾਂ, ਪਰ ਸੀਸੀਟੀਵੀ ਦੀ ਮਦਦ ਬਹੁਤ ਜ਼ਿਆਦੀ ਬੈਨੀਫਿਟਡ ਹੁੰਦੀ ਹੈ। ਅਸੀਂ ਇੱਕ ਸੁਹਾਣੇ ਸਾਡੇ ਕਾਰ ਜੈਕਿੰਗ ਹੋਈ ਤੇ ਤੁਸੀਂ ਇਹ ਵੇਖੋ ਵੀ ਅਸੀਂ 24 ਘੰਟਿਆਂ ਦੇ ਵਿੱਚ ਜਾ ਕੇ ਸੀਸੀਟੀਵੀ ਵੇਖਦੇ ਵੇਖਦੇ ਫਿਰੋਜ਼ਪੁਰ ਤੋਂ ਬੰਦੇ ਫੜ ਕੇ ਲਿਆਏ ਸੀ। ਸੋ ਇਹਦੇ ਨਾਲ ਕੀ ਹੈ ਵੀ ਸ਼ਹਿਰ ਦੇ ਵਿੱਚ ਕ੍ਰਾਈਮ ਘਟੂਗਾ ਤੇ ਜਿਹੜੀ ਵਾਇਲੇਸ਼ਨ ਹੈ, ਜਿਹੜਾ ਚਲਾਨ ਹੈ, ਵਾਇਲੇਟਰਸ ਦਾ ਹੀ ਹੋਣਾ ਹੈ, ਆਮ ਬੰਦੇ ਦਾ ਕੋਈ ਚਲਾਨ ਨਹੀਂ ਹੋਣਾ। ਤੁਸੀਂ ਇੱਥੇ ਹੁਣੇ ਵੇਖ ਹੀ ਰਹੇ ਸੀ ਵੀ ਲੋਕ ਆਟੋਮੈਟਿਕ ਹੀ ਪਹਿਲਾਂ ਜ਼ੈਬਰਾ ਕ੍ਰੋਸਿੰਗ ਨੂੰ ਵੀ ਬਚਾ ਕੇ ਖੜ੍ਹ ਰਹੇ ਹੈ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹੀ ਅਪੀਲ ਕਰਦਾ ਵੀ ਸਾਰੇ ਬੜੇ ਸਾਡੇ ਸਿਆਣੇ ਆ, ਬਾਹਰੋਂ ਵੀ ਜਿਹੜੇ ਪੰਜਾਬ ਤੋਂ ਆਉਂਦੇ ਆ, ਉਹ ਵੀ ਪੂਰੇ ਅਲਰਟ ਪੋਜੀਸ਼ਨ 'ਚ ਰਹਿਣ, ਕਿਉਂਕਿ ਕੈਮਰੇ ਦੀ ਅੱਖ ਤੋਂ ਕੋਈ ਨਹੀਂ ਬਚ ਸਕਦਾ।
ਅੱਛਾ, ਇੱਕ ਵੱਡਾ ਸਵਾਲ ਇਹ ਹੈ ਕਿ ਜਿਹੜਾ ਗੇੜੀ ਰੂਟ ਹੈ, ਉਹ ਜ਼ਿਆਦਾਤਰ ਉੱਥੇ ਸ਼ਾਮ ਨੂੰ ਗੇੜੀਆਂ ਤਾਂ ਚਲੋ ਵੱਜਦੀਆਂ, ਤੇ ਉਹ ਗੱਡੀਆਂ 'ਚ ਜਿਵੇਂ ਕੁਝ ਦਾਰੂ ਵਗੈਰਾ ਪੀਂਦੇ ਸੀ ਜਾਂ ਹਾਲਾਂਕਿ ਬਹੁਤ ਚਲਾਨ ਹੋਏ ਪਿੱਛੇ ਜੇ, ਉੱਥੇ ਵੀ ਕੋਈ ਇਹੋ ਜਿਹਾ ਬਣਾਇਆ ਸਪੋਟ ਵੀ ਉੱਥੇ ਵੀ ਕੈਮਰੇ ਲਾ ਕੇ ਪਤਾ ਲੱਗੇ, ਕਿਉਂਕਿ ਜ਼ਿਆਦਾਤਰ ਉੱਥੇ ਲੜਾਈਆਂ ਜਾਂ ਫਿਰ ਇਹੋ ਜਿਹੀਆਂ ਵੀ ਘਟਨਾਵਾਂ ਦੇਖਣ 'ਚ ਆਉਂਦੀਆਂ ਹੈਗੀਆਂ ਨੇ?
ਸਾਡੇ 3B2 ਸਾਡੇ ਐਸਐਸਪੀ ਸਾਹਿਬ ਦੀਪਕ ਪਾਰਕ ਸਰ ਨੇ ਬੜੀ ਵਧੀਆ ਇੱਕ ਮੁਹਿੰਮ ਸ਼ੁਰੂ ਕੀਤੀ ਸੀ, ਕਾਰੋਬਾਰ। ਕਾਰ ਦੇ ਵਿੱਚ ਜਿਹੜਾ ਬਾਰ ਬਣਾ ਕੇ ਤੁਸੀਂ ਲੋਕ, ਮਤਲਬ ਲੋਕ ਦਾਰੂ ਪੀਂਦੇ ਸੀ, ਉਹਦੇ ਤੇ ਅਸੀਂ ਬੜੀ ਪਿਛਲੇ 4-5 ਮਹੀਨਿਆਂ ਤੋਂ ਬਹੁਤ ਨੱਥ ਪਾਈ ਹੈ। ਤੇ ਉਹਦੇ ਵਿੱਚ ਕੀ ਹੈ ਵੀ ਅਸੀਂ ਸਾਰੇ ਜੁਆਇੰਟ ਆਪਰੇਸ਼ਨ ਕਰਦੇ ਹਾਂ ਜਿੱਥੇ ਜਿੱਥੇ ਵੀ ਉਹ ਹੈ। ਜਿੱਦਾਂ 3B2 market ਦੇ ਵਿੱਚ ਪਹਿਲਾਂ ਲੋਕ ਲੰਘ ਨਹੀਂ ਸਕਦੇ ਸੀ, ਪਰ ਹੁਣ ਤੁਸੀਂ ਕਦੇ ਸ਼ਾਮ ਨੂੰ ਵੇਖੋ ਤੇ ਤੁਹਾਨੂੰ ਫੈਮਲੀਜ਼ ਹੀ ਮਿਲਦੀਆਂ ਹੈ ਇੱਥੇ। ਇਹ ਸਾਡੇ ਐਸਐਸਪੀ ਸਾਹਿਬ ਦਾ ਕਾਰੋਬਾਰ ਵਾਲਾ ਵੀ ਜਿਹੜਾ ਪ੍ਰੋਜੈਕਟ ਹੈ, ਬੜਾ ਵਧੀਆ ਤੇ ਕਾਮਯਾਬ ਪ੍ਰੋਜੈਕਟ ਹੋਇਆ ਤੇ ਤੁਹਾਨੂੰ ਉਹਦੇ ਤੇ ਵੀ ਅਸੀਂ ਮਤਲਬ ਜਿੱਥੇ ਗੱਡੀਆਂ ਦੇ ਵਿੱਚ ਵੀ ਅਸੀਂ ਆਪਣੀ ਫੋਰਸਸ ਨਾਲ ਹਰ ਇੱਕ ਥਾਣਾ ਵੀਕਐਂਡਸ ਤੇ ਵੀ ਕਰਦਾ ਰਹਿੰਦਾ ਹੈ ਤੇ ਕਿਤੇ ਵੀ ਅਚਨਚੇਤੀ ਵੀ ਅਸੀਂ ਇਹੋ ਜਿਹੀ ਕਾਰਵਾਈ ਕਰਦੇ ਰਹਿੰਦੇ ਹਾਂ।